ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਗੌਰਵ lottery centre, hospital road, Sardulgarh ਵਿਖੇ। ਸੋ ਗੌਰਵ ਲਾਟਰੀ ਸੈਂਟਰ ਤੋਂ ਜੋ ਛੇ ਰੁਪਏ ਵਾਲੀ ਲਾਟਰੀ ਹੈ, ਉਹਦੇ ਵਿੱਚੋਂ ਜੋ ਟੋਟਲ ਨੌਂ ਲੱਖ ਰੁਪਏ ਦਾ ਇਨਾਮ, ਸਾਢੇ ਚਾਰ ਚਾਰ ਲੱਖ ਦੇ ਦੋ ਇਨਾਮ ਲੱਗੇ ਨੇ। ਤੇ ਇੱਧਰ ਆਪਾਂ ਗੱਲ ਕਰਦੇ ਹਾਂ ਅੰਕਲ ਨਾਲ। ਹਾਂਜੀ ਅੰਕਲ, ਕਿੰਨੇ ਰੁਪਏ ਦੀ ਆਪਾਂ ਲਾਟਰੀ ਪਾਈ ਸੀ?
ਇਹ ਛੇ ਰੁਪਏ ਵਾਲੀ ਟਿਕਟ ਸੀਗੀ ਜੀ, ਸੌ ਟਿਕਟਾਂ ਸੀਗੀਆਂ, ਜਿਹਦੇ ਵਿੱਚੋਂ ਪੰਜਾਹ ਟਿਕਟਾਂ ਇੱਕ ਆਦਮੀ ਸਰਸੇ ਦਾ ਸੀਗਾ, ਉਸਨੇ ਖਰੀਦ ਲਈਆਂ ਸੀਗੀਆਂ ਤੇ ਸੌ ਪੰਜਾਹ ਟਿਕਟ ਹੀ ਮੈਂ ਖਰੀਦੀਆਂ ਸੀਗੀਆਂ ਜੀ।
ਉੱਚੀ ਬੋਲੋ। ਅੱਛਾ,
ਤਿੰਨ ਸੌ ਰੁਪਏ ਦੇ ਵਿੱਚ ਇਹ ਪੰਜਾਹ ਟਿਕਟਾਂ ਖਰੀਦੀਆਂ ਸੀਗੀਆਂ ਜੀ। ਇਹਨਾਂ ਦੇ ਉੱਤੇ ਮੈਨੂੰ ਸਾਢੇ ਚਾਰ ਲੱਖ ਰੁਪਈਆ ਇਨਾਮ ਆਇਆ।
ਪਹਿਲਾਂ ਵੀ ਕੋਈ ਲਾਟਰੀ ਨਿਕਲੀ ਹੈ ਜਦੋਂ ਪਹਿਲਾਂ?
ਅੱਜ ਤੋਂ ਪਹਿਲਾਂ ਵੀ ਥੋੜ੍ਹੇ ਬਹੁਤੇ ਛੋਟੇ ਇਨਾਮ ਲੱਗਦੇ ਰਹਿੰਦੇ ਆ, ਕੋਈ ਦੋ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਰੁਪਏ ਤੱਕ ਵਾਲਾ।
ਹਾਂਜੀ ਗੌਰਵ ਜੀ, ਜਿਹੜੀ ਕੱਲ ਲਾਟਰੀ ਨਿਕਲੀ ਹੈ, ਕਿਹੜੇ ਕਿਹੜੇ ਬੰਦੇ ਨੂੰ ਨਿਕਲੀ ਜੀ ਲਾਟਰੀ?
ਪਹਿਲਾਂ ਤਾਂ ਜੀ ਸਾਰਿਆਂ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਜਿਹੜੇ ਗੌਰਵ ਲਾਟਰੀ ਸੈਂਟਰ ਦੇ ਨਾਲ ਜੁੜੇ ਹੋਏ ਮੈਂਬਰ ਨੇਗੇ। ਅੱਜ ਉਹਨਾਂ ਨੂੰ ਫਿਰ ਦੱਸਣਾ ਚਾਹੁੰਦੇ ਹਾਂ ਵੀ ਗੌਰਵ ਲਾਟਰੀ ਸੈਂਟਰ ਤੋਂ ਫਿਰ ਇੱਕ ਵਾਰੀ ਨੌਂ ਲੱਖ ਰੁਪਏ ਦਾ ਇਨਾਮ ਜਿਹੜਾ ਨਿਕਲ ਚੁੱਕਿਆ ਹੈ। ਕੱਲ੍ਹ ਦੀ ਤਰੀਕ ਦੀ ਲਾਟਰੀ ਹੈਗੀ ਹੈ ਜੀ ਇਹ ਉੱਨੀ ਸੱਤ ਦੋ ਹਜ਼ਾਰ ਪੱਚੀ ਰਾਤ ਨੂੰ ਅੱਠ ਵਜੇ ਵਾਲੀ ਦੇ ਵਿੱਚ ਬਿਆਸੀ ਛੇ ਸੌ ਇਕਹੱਤਰ ਦੇ ਉੱਤੇ ਨੌ ਨੌ ਹਜ਼ਾਰ ਰੁਪਈਆਂ ਦੇ ਸੌ ਇਨਾਮ, ਟੋਟਲ ਨੌਂ ਲੱਖ ਰੁਪਈਆ ਲੱਗਿਆ ਹੈਗਾ ਜੀ। ਇਹ ਦੋ ਕਾਪੀਆਂ ਸੀਗੀਆਂ, ਇੱਕ ਆਪਣੇ ਵੀਰ ਜੀ ਨੇ ਜਗਸੀਰ ਜੀ ਮੀਰਪੁਰ ਖੁਰਦ ਤੋਂ, ਇੱਕ ਮੀਰ ਆਪਣੇ ਸਰਸੇ ਤੋਂ ਆਉਂਦੇ ਨੇਗੇ ਮਦਨ ਜੀ। ਇਹਨਾਂ ਦੋਨਾਂ ਨੇ ਮਿਲ ਕੇ ਆ ਕਾਪੀ ਲਿੱਤੀ ਸੀ ਤਿੰਨ ਤਿੰਨ ਸੌ ਰੁਪਈਆਂ ਦੀ, ਦੋਨਾਂ ਨੂੰ ਸਾਢੇ ਚਾਰ ਚਾਰ ਲੱਖ ਰੁਪਈਆ ਆਇਆ ਹੈ, ਜੋ ਟੋਟਲ ਅਮਾਉਂਟ ਨੌਂ ਲੱਖ ਰੁਪਈਆ ਬਣਦੀ ਹੈਗੀ।
ਤੇ ਪਹਿਲਾਂ ਵੀ ਇਹਨਾਂ ਨੂੰ ਕੋਈ ਲਾਟਰੀ ਨਿਕਲੀ ਹੈ ਜਦੋਂ ਪਹਿਲਾਂ?
ਇਹਨਾਂ ਨੂੰ ਤਾਂ ਜੀ ਛੋਟੇ ਇਨਾਮ ਪਹਿਲਾਂ ਥੋੜ੍ਹੇ ਬਹੁਤ ਚੱਲਦੇ ਰਹੇ ਨੇ। ਉਵੇਂ ਗੌਰਵ ਲਾਟਰੀ ਸੈਂਟਰ ਤੋਂ ਪਹਿਲਾਂ ਵੀ ਦੋ ਵਾਰ ਇੱਕ ਇੱਕ ਕਰੋੜ ਰੁਪਏ ਦਾ ਇਨਾਮ ਲੱਗ ਚੁੱਕਿਆ ਹੈਗਾ, ਜੋ ਕਿ ਪੰਦਰਾਂ ਛੇ ਦੋ ਹਜ਼ਾਰ ਤੇਈ ਦੇ ਵਿੱਚ ਆਪਣੇ ਭੋਲਾ ਰਾਮ ਜੀ ਸਰਦੂਲਗੜ੍ਹ ਤੋਂ ਉਹਨਾਂ ਨੂੰ ਇੱਕ ਕਰੋੜ ਰੁਪਏ ਦਾ ਇਨਾਮ ਲੱਗਿਆ ਸੀਗਾ। ਇੱਕ ਇਸ ਤੋਂ ਬਾਅਦ ਆਪਣੇ ਕੋਲ ਜਿਹੜਾ ਦੂਜਾ ਇਨਾਮ ਲੱਗਿਆ ਸੀਗਾ ਉਹ ਉੱਨੀ ਛੇ ਦੋ ਹਜ਼ਾਰ ਚੌਵੀ ਨੂੰ, ਉੱਨੀ ਤਿੰਨ ਦੋ ਹਜ਼ਾਰ ਚੌਵੀ ਨੂੰ ਉਹ ਵੀ ਇੱਕ ਕਰੋੜ ਰੁਪਏ ਦਾ ਇਨਾਮ ਹੀ ਲੱਗਿਆ ਸੀਗਾ।
ਆ ਦਿਖਾਇਓ, ਆ ਦਿਖਾਇਓ ਪਿੱਛੇ।
ਤੇ ਅੱਜ ਫਿਰ ਨੌਂ ਲੱਖ ਰੁਪਏ ਦਾ ਇਨਾਮ ਕੱਢ ਕੇ ਫਿਰ ਇੱਕ ਵਾਰੀ ਗੌਰਵ ਲਾਟਰੀ ਸੈਂਟਰ ਨੇ ਆਪਣਾ ਨਾਂ ਅੱਗੇ ਕੀਤਾ ਹੈਗਾ। ਤਾਂ ਤੁਸੀਂ ਵੀ ਆਪਦੀ ਕਿਸਮਤ ਚਮਕਾ ਸਕਦੇ ਹੋ, ਮਾਤਰ ਛੇ ਰੁਪਏ ਲਾ ਕੇ ਤੁਸੀਂ ਆਪਦੀ ਟਿਕਟ ਅਜਮਾ ਸਕਦੇ, ਆਪਦੀ ਕਿਸਮਤ ਅਜਮਾ ਸਕਦੇ ਹੋ ਤੇ ਆਪਦੀ ਕਿਸਮਤ ਚਮਕਾ ਸਕਦੇ ਹੋ।